ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਆਏ ਆ ਆਪਾਂ ਪਟਿਆਲੇ ਕਬਾੜ ਮਾਰਕੀਟ ਦੇ ਵਿੱਚ। ਇੱਥੇ ਲੈਣੇ ਆ ਆਪਾਂ ਫਾਰਮ ਟਰੈਕ ਨੂੰ 65 ਨੂੰ ਪਾਵਰ ਸਟੀਅਰਿੰਗ ਕਰਨਾ, ਉਹ ਹਿੱਸੇ ਲੈਣੇ, ਉਹ ਲੱਭਦੇ ਆ ਵੀ ਜੇ ਲੱਭ ਜਾਣ ਦੋ ਹਿੱਸੇ। ਆਪਾਂ ਜਿਹੜੀ ਦੁਕਾਨ ਤੇ ਆਉਂਦੇ ਆ, ਉਹ ਪੱਕੀ ਇਹੀ ਦੁਕਾਨ ਆ, ਆਪਾਂ ਇਹ ਤੋਂ ਹੀ ਸਮਾਨ ਲੈਂਦੇ ਆ ਸਾਰਾ, ਜੋ ਵੀ ਕੁਝ ਲੈਣਾ ਲਾਉਣਾ ਹੁੰਦਾ ਇਹਨਾਂ ਤੋਂ। ਲਓ ਜੀ, ਆਹ ਪਸੰਦ ਕਰ ਲਿਆ ਹਿੱਸਾ, ਇਹਨਾਂ ਦੇ ਖੁਲਵਾਉਣੇ ਆ। ਇਹਨਾਂ ਕੋਲੇ ਹੁਣ ਨਵੀਆਂ ਕਿੱਟਾਂ ਵੀ ਹੁੰਦੀਆਂ, ਪਰ ਆਪਾਂ ਨਵੀਂ ਕਿੱਟ ਨਹੀਂ ਲਵਾਉਣੀ, ਆਪਾਂ ਖੋਲ ਕੇ ਹਿੱਸਾ ਓਰੀਜਨਲ ਲੈਣਾ। ਆਹ ਟਰੈਕਟਰ ਇਹਨਾਂ ਕੋਲ ਪੁਰਾਣੇ ਖੜੇ ਆ। ਇੱਕ ਦਾ ਹਿੱਸਾ ਪਸੰਦ ਆ ਗਿਆ, ਇੱਕ ਦੀ ਫਿਟਿੰਗ ਲੈ ਲਈ, ਇੱਕ ਦਾ ਚੱਕਰ ਲੈ ਲਿਆ। ਇਹਦਾ ਹਿੱਸਾ ਪਸੰਦ ਆਇਆ, ਇਹਦਾ ਸਮਾਨ ਸਾਰਾ ਖੁਲਾਉਣਾ, ਟੈਂਕੀ ਖੁਲਾਉਣੀ ਆ, ਪੈਪਾਂ ਪੂਪਾਂ ਇਹਦੀਆਂ ਸਾਰੀਆਂ ਖੋਲਣਗੀਆਂ। ਆ ਸਪਿੰਡਲ ਸਪੁੰਡਲ ਨਵੇਂ ਆ, ਸਾਰਾ ਕੁਝ ਇਹਦਾ ਖੋਲਣ। ਪੰਪ ਵੀ ਇਹਦਾ ਲਊਗਾ, ਪੈਪਾਂ ਵੀ ਇਹਦੀਆਂ ਲੈਣਗੀਆਂ, ਸਾਰਾ ਕੁਝ ਇਹਦਾ ਲਹਾਉਣਾ। ਦੇਖ ਲਓ, ਆਹ ਨਾ 19 ਮਾਡਲ ਟਰੈਕਟਰ ਆ, ਇਹਦੇ ਹਾਲਾਤ ਕਿਹੇ ਕੀ ਕਰੇ ਹੋਏ ਆ। ਚਲਾਉਣ ਦਾ ਕਹਿੰਦੇ ਜਮਾਂ ਹੀ ਨਹੀਂ ਪਤਾ ਪਤਾ ਹਨਾ, ਕਿੰਨੇ ਕਿੰਨੇ ਹਾਲਾਤ ਮਾੜੇ ਕਰ ਦਿੰਦੇ ਆ ਚਲਾ ਚਲਾ ਕੇ ਟਰੈਕਟਰ। ਸਾਰੇ ਜਮਾਂ ਹੀ ਕਬਾੜ ਕਰੇ ਪਏ ਆ ਟਰੈਕਟਰ, ਇੰਨੇ ਸਾਫ਼ ਵੀ। ਲਓ ਜੀ, ਲੱਗ ਗਏ ਹਿੱਸਾ ਖੋਲਣ। ਨਟ ਨੂਟ ਸਾਰੇ ਦੇ ਦੀ ਵੀਰੇ।
ਲੈ ਜਾਓ ਜੀ, ਲੈ ਜਾਓ।
ਹਾਂ, ਕਿਉਂਕਿ ਸਾਨੂੰ ਬਾਹਰੋਂ ਲੈ ਕੇ ਨਾ ਪਾਉਣਾ ਪਵੇ, ਸਾਰਾ ਕੁਝ ਓਰੀਜਨਲ ਹੀ ਆ ਜਾਵੇ ਨਾ।
ਇਹਨੂੰ ਪਾਓ ਜੀ ਉੱਪਰ ਵਾਲਾ।
ਚਾਨਣਾ ਕੁਛ ਕਿ ਨਹੀਂ ਚਾਨਣਾ ਹੈ।
ਲਓ ਜੀ, ਕੱਲਾ ਕੱਲਾ ਸਮਾਨ ਖੋਲ ਕੇ ਰੱਖ ਲਿਆ ਸਾਰਾ। ਲਓ ਜੀ, ਮਾਰਿਆ ਲਾ ਕੇ ਹਿੱਸਾ ਨੇ ਮੁੰਡੇ ਨੇ, ਖੋਲਤਾ ਸਮਾਨ। ਆਪਾਂ ਰਿਮ ਵੀ ਨਾਲ ਹੀ ਲੈ ਲਏ ਵੀ ਟਾਇਰ ਵੀ ਚੌੜੀ ਪਾ ਦੇਣੇ ਆ।
ਚੱਲ ਬਰਾਬਰ ਕਰਨਾ ਚੱਲ।
ਸਮਾਨ ਆ ਸਾਰਾ ਲੈ ਲਿਆ ਨਾਲ, ਟੈਂਕੀ ਟੂੰਕੀ ਸਭ ਕੁਛ। ਲੈਣ ਨੂੰ ਤਾਂ ਦੂਜਾ ਵੀ ਲੈ ਸਕਦੇ ਸੀਗੇ, ਨਵੇਂ ਨਵੇਂ ਹਿੱਸੇ ਮਿਲ ਜਾਂਦੇ ਆ। ਤੇ ਪਰ ਆਪਾਂ ਨੂੰ ਐਂ ਸੀਗਾ ਵੀ ਲੈਣ ਵਾਲੇ ਜਿਹੜਾ ਲਈ।
ਜੈਕ ਦਾ ਲੈਣਾ ਹੀ, ਜੈਕ ਖੋਲਾਂ ਮੈਂ। ਇਹ ਵੀ ਲੈ ਕੇ ਜਾਣਾ। ਤੂੰ ਤਾਂ ਕਰ ਵੈਲਡ ਇਧਰੋਂ ਸਾਈਡ ਤੋਂ।
ਨਹੀਂ, ਅਸੀਂ ਫਿਰ ਰਾਡ ਬਣਾਉਣ ਦੀ ਕੋਸ਼ਿਸ਼ ਕਰਾਂਗੇ।
ਅੱਛਾ।
ਥੋੜਾ ਫਿਰ ਉਹ ਮੋੜ ਦਿਆਂਗੇ।
ਚੁੱਲ੍ਹਾ ਵੱਖਰਾ ਕਰਦਾ।
ਲਓ ਜੀ, ਸਾਰਾ ਕੁਝ ਆਪਾਂ ਲੈ ਲਿਆ। ਇਹਦੀ ਟੈਂਕੀ ਵੀ ਨਾਲ ਲਈ ਹੈ ਕਿਉਂਕਿ ਆਰਮੀ ਡੋਲ ਉਹਦੇ ਵਿੱਚ ਹੀ ਲੱਗਿਆ ਹੁੰਦਾ। ਤੇ ਆ ਵੀ ਹਿੱਸਾ ਵੀ ਲੈ ਲਿਆ। ਸਾਰਾ ਸਮਾਨ ਹੀ ਲੈ ਲਿਆ ਨਾਲ, ਤੇ ਤਾਂ ਕਰਕੇ ਕੋਈ ਸੌਖਾ ਹੀ ਵੀ ਆਰਾਮ ਨਾਲ ਸਾਰਾ ਕੁਝ ਆ ਜੂ। ਕੱਲੇ ਨਟ ਬਾਸ਼ਲਾਂ ਸਭ ਕੁਝ ਲੈ ਲਿਆ, ਪੰਪ ਪੰਪ ਕੁਛ ਨਹੀਂ ਛੱਡਿਆ, ਸਾਰਾ ਸਮਾਨ ਲੈ ਲਿਆ ਨਾਲ। ਕਰਦੇ ਅੱਗੇ ਨੂੰ ਆ ਜਾਣਾ ਪੂਰਾ। ਚੱਲ ਬਸ। ਆਟੋ ਟੈਂਕੀ ਉਰੇ ਰੱਖ, ਪਹਿਲਾਂ ਚੁੱਲ੍ਹਾ ਰੱਖ ਦੇ, ਇਹਨਾਂ ਨੂੰ ਅੱਗੇ ਨੂੰ ਕਰ ਦੇ।
ਹੈਡ ਕਹਾਂ ਕਰ ਲਾ।
ਉਹ ਹੈਡ ਨੂੰ ਉੱਤੇ ਰੱਖ।
ਨਾ ਨਾ, ਲੋੜ ਹੀ नहीं है, आ जाएगा बस चूल्हा।
ਬਹੁਤ ਠੀਕ ਹੈ।
टंकी तो कहीं भी रख दो ऊपर।
ਸਾਰਾ ਕੁਝ ਨਵਾਂ ਹੀ ਸੀਗਾ ਟਰੈਕਟਰ ਦਾ ਇਹਦਾ। ਲਓ ਜੀ, ਧਰ ਲਿਆ ਸਮਾਨ ਸਾਰਾ ਵਿੱਚ, ਵਿੱਚ ਹੀ ਰਿਮ, ਵਿੱਚ ਹੀ ਟੈਂਕੀ, ਐਵੇਂ ਹੀ ਫਿੱਟ ਕਰ ਦੇਣਾ ਸਾਰਾ ਕੁਝ। ਤੇ ਕਈ ਵੀਰਾਂ ਨੇ ਪੁੱਛਣਾ ਵੀਰੇ ਕਿੰਨੇ ਰੁਪਏ ਲੱਗੇ। ਵੀਰੇ 50,000 ਦਾ ਸਮਾਨ ਆਇਆ, ਆਪਣੇ ਵਾਲਾ ਵਿੱਚ ਕਟਾ ਕੇ ਇਹਨਾਂ ਨੂੰ ਆਪਣੇ ਵਾਲਾ ਵਾਪਸ ਭੇਜਣਾ, ਜਿਹੜਾ ਕੁਛ ਆਪਣੇ ਖੁੱਲ੍ਹਣਾ ਵਾ, ਜਿਹੜਾ ਕੁਛ ਇਹ ਲੱਗਣਾ ਹਨਾ। ਵਿੱਚ ਹੀ ਆਪਾਂ ਰਿਮ ਲੈ ਲਏ ਵੀ ਟਾਇਰ ਵੀ ਇਹ ਚੌੜੇ ਪਾ ਦਾਂਗੇ ਥੋੜ੍ਹੇ, ਦੂਜੇ ਜੇ ਨਵੇਂ ਲਏ ਤਾਂ ਗੁੱਡੀਅਰ ਦੇ ਪਾ ਦਾਂਗੇ, BKT ਦੇ ਆਉਂਦੇ ਆ ਜਿਹੜੇ। ਬਾਕੀ ਸਮਾਨ ਲੈ ਲਿਆ ਸਾਰਾ। ਹੁਣ ਇੱਕ ਸਟੀਅਰਿੰਗ ਵੀਲ ਲੈਣਾ। ਪਹਿਲਾਂ ਆਪਾਂ ਸੋਚਿਆ ਸੀਗਾ ਕਿ ਦੋਨੇ ਫਾਰਮ ਟਰੈਕ 65 ਨੂੰ ਪਾਵਰ ਸਟੀਅਰਿੰਗ ਕਰ ਦਾਂਗੇ ਹਨਾ, ਕਿ ਫਿਰ ਪਹਿਲਾਂ ਮੈਨੂੰ ਐਂ ਸੀਗਾ ਕਿ ਚਲੋ ਮੈਂ ਡੈਡੀ ਨੂੰ ਪੁੱਛਿਆ, ਮੈਂ ਕਿਹਾ ਡੈਡੀ ਕਿੰਨੇ ਕੁ ਰੁਪਈਏ ਲੱਗਣਗੇ ਵੀ ਜੇ ਪਾਵਰ ਸਟੀਅਰਿੰਗ ਕਰਾਉਣਾ ਹੋਵੇ। ਤੇ ਮੈਨੂੰ ਐਂ ਸੀਗਾ ਕਿ ਚਲੋ 30-35 ਹਜ਼ਾਰ 'ਚ ਸਰ ਜੂ ਹਨਾ।
ਤੇ ਪਰ ਜਦੋਂ ਉੱਥੇ ਜਾ ਕੇ ਪਤਾ ਕਰਿਆ ਕਿ ਇੰਨੇ ਰੁਪਈਏ ਤਾਂ ਵੀ ਉਹਨਾਂ ਨੇ 60 ਤੋਂ 70 ਹਜ਼ਾਰ ਰੁਪਇਆ ਮੰਗਿਆ ਸੀ, ਹੈ ਨਾ, ਕਿ ਜੇ ਟਰੈਕਟਰ ਨਾਲੋਂ ਖੁਲਵਾ ਕੇ ਲੈਂਦੇ ਆ, ਤੇ ਜਿਹੜਾ ਦੂਜਾ ਵਾ ਉਹ 40,000 ਦੇ ਵਿੱਚ ਦਿੰਦੇ ਆ, ਜੇ ਨਵਾਂ ਹਿੱਸਾ ਸਾਰਾ ਕੁਝ ਨਵਾਂ ਲੈਣਾ ਆਪਾਂ। ਕਿ ਕਹਿ ਤਾਂ ਦਿੰਦੇ ਆ ਵੀ ਕੰਪਨੀ ਦਾ, ਪਰ ਉਹ ਸਾਰਾ ਕੁਝ ਉਹਦੇ ਵਿੱਚੋਂ 70% ਸਮਾਨ ਡੁਪਲੀਕੇਟ ਹੁੰਦਾ, ਜਾਣੀ ਕਿ ਬਾਹਰੋਂ ਬਣਿਆ ਹੁੰਦਾ। ਤੇ ਹੁਣ ਆਪਾਂ ਸਮਾਨ ਸਾਰਾ ਓਰੀਜਨਲ ਖੁਲ੍ਹਾਇਆ ਟਰੈਕਟਰ ਦੇ ਨਾਲੋਂ, ਹੈ ਨਾ, ਤੇ ਸਾਰਾ ਚੀਜ਼ ਓਰੀਜਨਲ ਖੁਲਵਾ ਕੇ ਲਈ ਆ। ਤੇ ਚਲੋ ਇਹਤੇ ਜਾਣੀ ਕਿ 50,000 ਰੁਪਈਆ ਆਪਾਂ ਦਿੱਤਾ ਉਹਨਾਂ ਨੂੰ, ਵਿੱਚ ਹੀ ਸੀਟ ਲਈ ਆ, 60-55 ਦੀ ਸੀਟ ਟੁੱਟ ਗਈ ਸੀਗੀ, ਤੇ ਉਹ ਵੀ ਓਰੀਜਨਲ ਸੀਟ ਮਿਲ ਗਈ ਚਲੋ। ਤੇ ਉੱਥੇ ਓਰੀਜਨਲ ਸੀਟ ਮਿਲ ਗਈ। ਹੋਰ ਇਉਂ ਆ ਨਾ ਕਿ ਨਟ, ਪੈਪਾਂ, ਆਰਵੀ ਡੋਲ, ਉਹ ਟੈਂਕੀ ਵੀ ਨਾਲ ਲੈ ਲਈ ਵੀ ਟੈਂਕੀ ਚੇਂਜ ਹੋਣੀ ਸੀਗੀ, ਤੇ ਸਾਰਾ ਸਮਾਨ ਯਾਨੀ ਕਿ ਨਾਲ ਲੈ ਕੇ ਆਪਣਾ 50,000 ਰੁਪਇਆ ਪਟਿਆਲੇ ਤੋਂ ਲੱਗ ਗਿਆ, ਹਨਾ। ਤੇ ਉਹਦੇ ਹਿੱਸੇ ਦੇ ਬੁਸ਼ ਲੱਗਣ ਵਾਲੇ ਆ। ਦੇਖ ਲਓ ਟਰੈਕਟਰ ਨਾ ਉਹ 2020 ਮਾਡਲ ਆ, ਹਨਾ, ਉਹਦੇ ਵੀ ਬੁਸ਼ ਲੱਗਣ ਵਾਲੇ। ਤੇ ਆਪਣੇ ਵਾਲਾ ਜਿਹੜਾ farmtrac65 ਖੋਲ੍ਹਣਾ ਵਾ, ਉਹ 2009 ਮਾਡਲ ਆ, ਹਜੇ ਤੱਕ ਉਹਦੇ ਬੁਸ਼ ਨਹੀਂ ਲੱਗੇ, ਹਨਾ। ਕਿ ਦੇਖ ਲਓ ਵੀ ਚਲਾਈ ਤੇ ਯਾਨੀ ਕਿ ਇੰਨਾ ਉੱਥੇ ਕਹਿੰਦੇ ਮਕੈਨਿਕ ਹੈ ਨਹੀਂ ਗੇ, ਵੀ ਬਸ ਚੱਕਦੇ ਆ, ਵੈਲਡਿੰਗ ਕਰ ਦਿੰਦੇ ਆ। ਇਹਦੀ ਨਟ ਟੁੱਟਿਆ ਸੀਗਾ, ਜਿਹੜਾ ਆਪਾਂ ਹਿੱਸਾ ਲੈ ਕੇ ਆਏ ਉਹਦੇ ਨਾ, ਉਹਦਾ ਨਟ ਟੁੱਟ ਗਿਆ ਸੀਗਾ ਪਾਵਰ ਸਟੀਅਰਿੰਗ ਦਾ, ਜਿੱਥੋਂ ਜੈਕ ਨਿਕਲਦਾ, ਨਟ ਖਰਾਬ, ਉਹ ਸਾਲਿਆਂ ਨੇ ਪਤੰਦਰਾਂ ਨੇ ਉਹਨੂੰ ਵੈਲਡਿੰਗ ਹੀ ਕਰਿਆ ਹੋਇਆ। ਤੇ ਉਹ ਹੁਣ ਇਹਦੇ ਹਿੱਸੇ ਦੇ ਬੁਸ਼ ਆਪਾਂ ਲਵਾ ਦਾਂਗੇ। ਚਲੋ ਬਾਕੀ ਸਾਰਾ ਕੁਝ ਤਾਂ ਸਹੀ ਆ, ਓਰੀਜਨਲ ਸੀਗਾ ਨਾ। ਤੇ ਉਹ ਪੰਪ ਦੇ ਵੀ ਨਾਲ ਕਿਤੇ ਜੈਨ ਲੀਕ ਹੋਣਾ, ਉੱਥੇ ਵੀ ਸਾਲਿਆਂ ਨੇ ਸਲੈਗ ਲਾ ਲਾ ਕੇ ਨਾ ਉਹ ਭਰਿਆ ਪਿਆ। ਉਹ ਸਾਰਾ ਕੁਝ ਯਾਨੀ ਕਿ ਸੈੱਟ ਕਰਨਾ। ਤੇ ਮੈਨੂੰ ਲੱਗਦਾ ਕਿ ਸਾਰਾ ਕੁਝ ਕਰ ਕਰਾ ਕੇ 60 ਤੋਂ 65 ਹਜ਼ਾਰ ਰੁਪਏ ਦੇ ਵਿੱਚ ਪਾਵਰ ਸਟੀਅਰਿੰਗ ਹੋ ਜਾਊਗਾ। ਆਪਣੇ ਵਾਲਾ ਸਮਾਨ ਆਪਾਂ ਵਿੱਚ ਦਿੱਤਾ, ਉਹ ਜਿਹੜਾ ਇਹਨਾਂ ਨੇ ਜਿੰਨਾ ਕੁਛ ਯਾਨੀ ਕਿ ਆਪਾਂ ਪੁਰਾਣਾ ਸਮਾਨ ਆ ਜਿਹੜਾ, ਉਹ 15,000 ਰੁਪਈਏ ਦਾ ਕੱਟਿਆ ਉਹਨਾਂ ਨੇ ਸਮਾਨ, ਹਨਾ, ਆਪਣਾ। ਤੇ ਆਪਾਂ ਉੱਥੋਂ ਲੈ ਆਂਦਾ, ਇਹ ਭੇਜ ਦਾਂਗੇ ਬਾਅਦ ਚੋਂ। ਜਿਹੜੇ ਦੁਕਾਨਦਾਰ ਆ ਨਾ, ਜਿਨ੍ਹਾਂ ਦੀ ਮੈਂ ਐਡ ਦੇਖੋਗੇ ਤੁਸੀਂ ਵੀ, ਯਾਨੀ ਕਿ ਬੋਰਡ ਦੇਖੋਗੇ, ਉਹ ਯਾਰ ਵਧੀਆ ਵਾ, ਭਰੋਸੇਦਾਇਕ ਬੰਦੇ ਆ, ਹਨਾ, ਕਿ ਅਸੀਂ ਜਿੰਨਾ ਵੀ ਸਮਾਨ ਕੁਛ ਕੋਈ ਪਟਿਆਲੇ ਤੋਂ ਲੈ ਕੇ ਆਉਂਦੇ ਆ, ਇਹਨਾਂ ਤੋਂ ਹੀ ਲੈ ਕੇ ਆਉਂਦੇ ਆ, ਤੇ ਨਹੀਂ ਇਹਨਾਂ ਦੇ ਥਰੂ ਲੈਂਦੇ ਆ, ਤੇ ਵੀ ਇਹਨਾਂ ਦੇ ਜਾਂ ਕਿਉਂਕਿ ਨਾ ਪਤਾ ਕੀ ਆ, ਜਿਹੜੇ ਹੋਰ ਉੱਥੇ ਆ ਨਾ, ਫਿਰ ਹੋਰ ਨਾ ਉਹ ਚੇਂਜ ਨਹੀਂ ਕਰਦੇ। ਜੇ ਆਪਣੇ ਤੋਂ ਕੁਛ ਗਲਤ ਆ ਜਾਵੇ, ਉਹਨਾਂ ਨੇ ਫਿਰ ਆਪਣੇ ਤੋਂ ਕਬਾੜ ਦੇ ਭਾਅ ਲੈਣਾ। ਇਹ ਬੰਦੇ ਇਹੋ ਜਿਹੇ ਆ ਕਿ ਯਾਰ ਜੇ ਕੁਛ ਨਹੀਂ ਵੀ ਸੈੱਟ ਆਇਆ ਤਾਂ ਉੱਥੋਂ ਰੱਖ ਵੀ ਦਿੰਦੇ ਆ, ਤਾਂ ਬੰਦਾ ਨਹੀਂ ਆਪ ਵੀ ਜਾ ਕੇ ਜੇ ਚੇਂਜ ਕਰਾ ਕੇ ਲਿਆਉਣਾ ਤਾਂ ਚੇਂਜ ਉਵੇਂ ਹੀ ਉਨੇ ਰੁਪਈਆਂ 'ਚ ਹੀ ਕੱਟ ਕੇ ਆਪਾਂ ਨੂੰ ਚੇਂਜ ਕਰਕੇ ਦੇ ਦਿੰਦੇ ਆ। ਤੇ ਇਹ ਗੱਲਾਂ ਨੇ। ਤੇ ਫਿਰ ਅਸੀਂ ਇੱਕ ਦਾ ਹੀ ਸਮਾਨ ਲਿਆ ਹਨਾ, ਕਿ ਡੈਡੀ ਤਾਂ ਮੈਨੂੰ ਕਹਿੰਦਾ ਸੀਗਾ, ਕਹਿੰਦਾ ਤੂੰ ਰਹਿਣ ਦੇ ਕਰਾਉਣ ਨੂੰ, ਵੀ ਤੂੰ ਫਿਰ ਆਪਾਂ ਵਿੱਚ ਕਟਾ ਦਾਂਗੇ, ਕਟਾ ਕੇ ਚਲੋ ਨਵਾਂ ਲੈ ਲਾਂਗੇ ਹਨਾ ਟਰੈਕਟਰ। ਤੇ ਮੈਂ ਕਿਹਾ ਡੈਡੀ ਇੱਕ ਨੂੰ ਹੀ ਤਾਂ ਕਰਵਾਉਣਾ ਹੀ ਆ, ਵੀ ਇੱਕ ਨੂੰ ਕਰਵਾ ਲੈਂਦੇ ਹਾਂ, ਜਿਹੜਾ ਆਪਣਾ ਪਹਿਲਾਂ ਵਾਲਾ ਵਾ, ਵੀ ਉਹ ਟਰੈਕਟਰ ਮੈਨੂੰ ਬਾਹਲਾ ਪਸੰਦ ਆ, ਕਿ ਉਹ ਤਾਂ ਆਪਾਂ ਦੇਣਾ ਹੀ ਨਹੀਂ ਕਦੇ ਕਿਸੇ ਨੂੰ, ਤੇ ਵੀ ਉਹਨੂੰ ਕਰਾ ਲਾਂਗੇ ਪਾਵਰ ਸਟੀਅਰਿੰਗ ਹਨਾ। ਤੇ ਹੁਣ ਉਹੀ ਖੋਲ੍ਹਿਆ ਹੋਇਆ ਵਾ, ਉਹਨੂੰ ਕਰਵਾਉਣ ਲੱਗੇ ਹੋਏ ਆ। ਉਹਨੂੰ ਪੂਰਾ ਵਧੀਆ ਕੈਮ ਬਣਾ ਦੇਣਾ ਇਹਨੂੰ ਪੂਰਾ। ਮੇਰਾ ਤਾਂ ਇਉਂ ਵੀ ਇਰਾਦਾ ਵੀ ਇਹਨੂੰ ਪੈਡਲ ਨਹੀਂ ਪੁਰਾਣੇ ਮਾਡਲ ਵਾਲੇ ਲੱਗਦੇ। ਜੇ ਪੈਡਲ ਇਹਨੂੰ ਪੁਰਾਣੇ ਮਾਡਲ ਵਾਲੇ ਲੱਗ ਜਾਣ ਨਾ, ਜਿਹੜੇ farmtrac60 ਵਾਲੇ ਆ, ਮੈਨੂੰ ਤਾਂ ਪੈਡਲ ਵੀ ਉਹ ਵਧੀਆ ਲੱਗਦੇ ਆ। ਆਹ ਸਾਲੇ ਪੈਡਲ ਵੀ ਨਹੀਂ ਮੈਨੂੰ ਵਧੀਆ ਲੱਗਦੇ ਜਿਹੜੇ ਇਹ ਨਵੇਂ ਮਾਡਲ ਵਾਲੇ ਆ, ਇਹ 60 55 ਵਾਲੇ। ਉਹ ਦੂਜੇ ਪੈਡਲਾਂ ਦੇ ਬਹਿਣਾ ਕਰਨਾ ਬੜਾ ਸੌਖਾ ਹੁੰਦਾ ਸੀ, ਚੜ੍ਹਨਾ ਉਤਰਨਾ ਬਹੁਤ ਵਧੀਆ ਸੀ ਉਹ। ਤੇ ਹੁਣ ਤੇ ਵਿੱਚ ਹੀ ਆਪਾਂ ਸੱਚ ਰਿਮ ਵੀ ਲਏ ਆ ਵੀਰੇ ਇਹਦੇ, ਨਹੀਂ ਰਿਮ ਰੁਮ ਨਾਲ ਨਹੀਂ ਹੁੰਦੇ। ਉਹ ਟਾਇਰ ਚਲੋ ਖਰਾਬ ਸੀ, ਆਪਾਂ ਰਿਮ ਵੀ ਫਿਰ ਉਹ ਚੌੜੇ ਲੈ ਲਏ ਕਿ ਉਹ 7 50 16 ਵਾਲੇ ਟਾਇਰ ਆਪਾਂ ਪਾ ਦਾਂਗੇ। ਉਹ ਦੇਖਦੇ ਹਾਂ, ਉਹ ਲੰਬੀ ਗੁੱਡੀ ਵਾਲੇ ਪਾ ਦਾਂਗੇ ਜਿਹੜੇ ਅੱਜ ਕੱਲ੍ਹ ਟੌਰੀ ਲੱਗਦੇ ਆ ਟਾਇਰ। ਜੇ ਨਵੇਂ ਪਾਉਣੇ ਪਏ ਤਾਂ ਉਹ ਪਾ ਦਿੰਦੇ ਆ, ਨਵੇਂ ਲੈ ਕੇ ਉਹ ਪਾਵਾਂਗੇ। ਬਾਕੀ ਹਜੇ ਅੰਕਲ ਨੇ ਲਾ ਦੇਣਾ, ਜਿਹਦੇ ਕੋਲੇ ਖੋਲ੍ਹਿਆ ਹੁੰਦਾ ਟਰੈਕਟਰ, ਉਹਨੇ ਘੱਟੋ ਘੱਟ ਹਜੇ ਮੈਨੂੰ ਲੱਗਦਾ ਵੀ ਹਫ਼ਤਾ ਤਾਂ ਲਾਊਗਾ ਹੀ। ਤੇ ਹਾਂ, ਇੰਨਾ ਫਿੱਟ ਕਰਨ ਨੂੰ ਚਲੋ ਟਰੈਕਟਰ ਵਿਹਲਾ ਵਾ, ਫਿਰ ਚੱਲੀ ਜਾਊਗਾ ਕੰਮ। ਕਿਉਂਕਿ ਨਾ ਇਹ ਨਾ ਸਾਲੇ ਪਾਵਰ ਸਟੀਅਰਿੰਗ ਤੋਂ ਬਿਨਾਂ ਨਾ ਇਹ ਮੁੜਦੇ ਬਹੁਤ ਔਖੇ ਆ। ਇੱਕ ਇਹਨਾਂ ਦੇ ਹੈਡ ਸਟੀਅਰਿੰਗ ਆ ਜਿਹੜਾ ਵੀਲ, ਉਹ ਵੱਡੇ ਵੱਡੇ ਬਾਹਲੇ ਆ, ਤੇ ਉਹ ਜਿਵੇਂ ਮੱਕੀ ਦੇ ਵਾਹਣ 'ਚ ਹੋ ਗਿਆ ਤੇ ਹੋਰ ਨਾ ਇਹ ਸਾਲੇ ਮੁੜ ਜਾਂਦੇ ਆ ਕਟਾਈ, ਜਿਵੇਂ ਪੋਲੇ ਵਾਹਣ ਕਰਦੇ ਆ ਆਪਾਂ, ਵਾਹੀ ਕਰਦੇ ਆ, ਇਹ ਟਾਇਰ ਮੁੜ ਜਾਂਦੇ ਆ ਬਾਹਲੇ ਤੇ ਸਿੱਧੇ ਕਰਨੇ ਬੜੇ ਔਖੇ ਹੁੰਦੇ ਆ। ਤਾਂ ਕਰਕੇ ਮੈਂ ਕਿਹਾ ਇੱਕ ਦਾ ਪੰਗਾ ਲੈ ਕੇ ਦੇਖ ਲੈਂਦੇ ਆ, ਜੇ ਸਹੀ ਹੋ ਗਿਆ ਫਿਰ ਉਦੋਂ ਬਾਅਦ ਜੇ ਜਾਣੀ ਕਿ ਵਧੀਆ ਲੱਗਿਆ ਫਿਰ ਦੂਜੇ ਦਾ ਪੰਗਾ ਲੈ ਲਾਂਗੇ। ਚਲੋ, ਕਿਉਂਕਿ ਗੱਲ ਇਉਂ ਆ, ਟਰੈਕਟਰ 55 ਪਾਵਰ ਦੇ ਵਿੱਚ ਚੱਲਣ ਤੇ ਬਾਹਲੇ ਵਧੀਆ ਵਾ। 8 ਫੁੱਟੇ ਰੋਟਾਵੇਟਰ ਨੂੰ ਤਾਂ ਪੂਰੀ ਵਧੀਆ ਤਸੱਲੀ ਬਖਸ਼ ਚਲਾਉਂਦੇ ਆ ਹਨਾ, ਕਿ ਮਲਚਰ ਨੂੰ ਪੂਰਾ ਵਧੀਆ ਚਲਾਉਂਦਾ। ਜੇ ਹੁਣ ਆਪਾਂ ਹਿਸਾਬ ਲਾਈਏ ਕਿ ਆਪਾਂ ਰੋਟਾਵੇਟਰ ਚਲਾਉਣਾ ਹਨਾ, ਰੋਟਾਵੇਟਰ ਤੇ ਨਾਲ ਤਾਂ ਇੱਕ ਤਾਂ ਤੇਲ ਬਹੁਤ ਖਰਚਾ ਘੱਟ ਆ, ਤੇ ਨਾਲੇ ਇੰਨੇ ਪੈਸਿਆਂ ਦਾ ਆਉਣਾ ਕੀ ਆ। ਤਿੰਨ ਕਿੰਨੇ ਦਾ, ਤਿੰਨ ਸਵਾ ਤਿੰਨ ਦਾ ਕਹਿੰਦੇ ਸੀ, 3.5 ਦਾ ਕਹਿੰਦੇ ਸੀ ਇੱਕ ਦਿਨ ਕੱਟਣ ਨੂੰ ਵੀ ਕੱਟ ਲਾਂਗੇ ਹਨਾ, ਕਿ ਆਪਾਂ 3.5 ਦਾ ਕਟਾ ਕੇ ਫਿਰ ਨਵਾਂ ਲਵਾਂਗੇ, ਉਹਨਾਂ ਨਾਲੋਂ ਠੀਕ ਆ ਕਿ ਆਪਣੇ ਹੱਥੀਂ ਚੱਲੇ ਹੋਏ ਟਰੈਕਟਰ ਆ। ਹੁਣ ਇਹਨੂੰ ਪਾਵਰ ਸਟੀਅਰਿੰਗ ਕਰ ਦਿੰਦੇ ਆ, ਫਿਰ ਦੂਜੇ ਨੂੰ ਕਰ ਦਾਂਗੇ ਜੇ ਵਧੀਆ ਹੋਇਆ ਸਿਸਟਮ, ਤੇ ਜੇ ਸੋਹਣਾ ਬਣ ਗਿਆ ਫਿਰ ਦੂਜੇ ਨੂੰ ਵੀ ਕਰ ਹੀ ਦੇਣਾ। ਫਿਰ ਵੇਚਣ ਬਚਾਉਣ ਦੀ ਕੰਮ ਇਹਨਾਂ ਨੂੰ ਦੇਣਾ ਹੀ ਨਹੀਂ, ਕਿਉਂਕਿ 60 65 55 ਪਾਵਰ ਦੇ ਵਿੱਚ ਬੈਸਟ ਟਰੈਕਟਰ ਆ ਇਹ। 13 ਹਲ ਖਿੱਚਦੇ ਆ, ਤੇਲ ਖਰਚਾ ਬਹੁਤ ਜ਼ਿਆਦਾ ਘੱਟ ਆ ਇਹਨਾਂ ਦਾ। ਜਿੰਨਾ ਇਹਨਾਂ ਦਾ ਤੇਲ ਖਰਚਾ, ਮੈਂ ਕਹਿੰਦਾ ਕੋਈ ਵੀ DI ਵੀ ਇਹ ਤੇ ਇਹਨਾਂ ਤੋਂ ਵੱਧ ਤੇਲ ਖਾਂਦੇ ਆ। ਫਿਰ ਟਰਾਲੀਆਂ ਦੇ ਪੱਖ ਨੂੰ ਬਹੁਤ ਵਧੀਆ ਵਾ, ਜਿਵੇਂ ਟਰਾਲੀ ਦੇ ਵਗਣ। ਹੁਣ ਆਪਣਾ ਇੱਕ ਟਰੈਕਟਰ ਉਦੋਂ ਮਲਚਰ ਤੇ ਚੱਲਦਾ ਹੁੰਦਾ, ਮਲਚਰ ਤੇ ਇੰਨਾ ਵਧੀਆ ਚੱਲਦਾ, ਸਾਰੀ ਦਿਹਾੜੀ ਇੱਕ ਟੈਂਕੀ 'ਚ ਮੁੱਕਦੀ ਨਹੀਂ ਹੈਗੀ ਮਲਚਰ ਤੇ, ਦੇਖ ਲਓ ਹਨਾ। ਤੇ ਫਿਰ ਰੋਟਾਵੇਟਰ ਤੇ, ਇੱਕ ਟਰੈਕਟਰ ਰੋਟਾਵੇਟਰ ਤੇ ਚੱਲੀ ਜਾਂਦਾ ਰਹਿੰਦਾ ਪੱਕਾ। ਤੇ ਹੋਰ ਕੀ ਚਾਹੀਦਾ, ਇਹੀ ਚੀਜ਼ ਆ, ਬਹੁਤ ਵਧੀਆ ਚੱਲਦਾ ਵਾ, ਮੈਨੂੰ ਤਾਂ ਵਧੀਆ ਲੱਗਦਾ। ਤਾਂ ਆਪਣੇ ਰੱਖੇ ਹੋਇਆ, ਤੇਲ ਖਰਚਾ ਘੱਟ ਆ, ਤਾਂ ਆਪਣਾ ਵੇਚਣ ਦਾ ਨਹੀਂ, ਨਹੀਂ ਤਾਂ ਦੂਜੇ ਪਹਿਲਾਂ ਇੱਕ ਦਾ ਹੁਣ ਪਾਵਰ ਸਟੀਅਰਿੰਗ ਕਰਾ ਕੇ ਦੇਖਦੇ ਹਾਂ, ਫਿਰ ਉਦੋਂ ਬਾਅਦ ਦੂਜੇ ਨੂੰ ਕਰਵਾਵਾਂਗੇ। ਬਾਕੀ ਚੱਲਦਾ ਗ੍ਰੇਡਿੰਗ ਦਾ ਕੰਮ। ਹੁਣ ਚੱਲੀਆਂ ਟਰਾਲੀਆਂ, ਲੋਡ ਹੋ ਗਈਆਂ, ਲੋਡ ਹੋ ਕੇ ਜਾਂਦੀਆਂ ਨੇ ਸਟੋਰਾਂ 'ਚ। ਇੱਕ ਟਰਾਲੀ ਲੋਡ ਹੋਈ ਆ, ਇੱਕ ਦਾ ਟਰਾਲੀ ਦਾ ਮਾਲ ਹਜੇ ਥੱਲੇ ਪਿਆ ਵਾ ਤੇ ਇੱਕ ਟਰਾਲੀ ਲੋਡ ਹੋ ਕੇ ਚੱਲੀ ਆ ਹੁਣ। ਤੇ ਬਾਕੀ ਚਲੋ ਹੁਣ ਅਗਲੀ ਵੀਡੀਓ 'ਚ ਮਿਲਾਂਗੇ ਆਪਾਂ। ਲਓ ਜੀ, ਟਰਾਲੀਆਂ ਲੋਡ ਹੋਈ ਜਾਂਦੀਆਂ ਸਟੋਰ ਜਾਣ ਨੂੰ। ਡਾਇਮੰਡ ਚੱਲਿਆ ਇਹ, ਸੀਡ ਆ ਪਰ ਇਹ ਆਪਣਾ ਸਾਰਾ। 710 ਗੱਟੂ ਲੋਡ ਹੋਏ ਆ, ਕਿਉਂਕਿ ਇੰਨਾ ਕੁ ਮਾਲ ਥੱਲੇ ਰੈਡੀ ਸੀਗਾ, ਨਹੀਂ ਹੋਰ ਉੱਚੀ ਕਰ ਦੇਣੀ ਸੀ। ਕਿਉਂਕਿ ਸਟੋਰਾਂ ਦੇ ਵਿੱਚ ਲੱਗਦੀਆਂ ਲਾਈਨਾਂ, ਲਾਈਨਾਂ ਲੱਗਣ ਨਾਲ ਫਿਰ ਜਿੰਨਾ ਮਾਲ ਜ਼ਿਆਦਾ ਚੱਲ ਜਾਂਦਾ ਵਧੀਆ ਹੀ ਆ। ਖੜਨਾ ਤਾਂ ਹੈਗਾ ਹੀ ਆ ਉੱਥੇ ਸਾਰੀ ਦਿਹਾੜੀ, ਤਾਂ ਕਰਕੇ ਹੈਗਾ ਕਿ ਜਿੰਨਾ ਮਾਲ ਜ਼ਿਆਦਾ ਚੱਲ ਜੂ ਖੜਾ ਹੀ ਰਹੂ ਉੱਥੇ। ਆਹ ਦੇਖ ਲਓ, ਆਪਾਂ ਨਾ ਇਹਦੀ ਬਹੁਤ ਘੱਟ ਸਮੇਂ 'ਚ ਵੇਲ ਵੱਢੀ ਸੀ। ਜਿਹੜੀ ਹੁਣ ਆਪਾਂ ਗ੍ਰੇਡਿੰਗ ਕਰਦੇ ਆ, ਉਹ 50 mm ਤੱਕ ਬੀ ਰੱਖਣ ਲੱਗੇ ਹੋਏ ਆ। ਆਹ 50 mm ਤੋਂ ਉੱਪਰ ਵੀ ਇੰਨਾ ਮਾਲ ਨਿਕਲੀ ਜਾਂਦਾ। ਨਾਲੇ ਇਹਦੀ ਵੇਲ ਆਪਾਂ 67 ਦਿਨ ਤੇ ਵੇਲ ਵੱਢਤੀ ਸੀ, 67 ਤੋਂ 68 ਦਿਨ, ਫਿਰ ਵੀ ਇੰਨੇ ਕੁ ਰਾਸ਼ਨ ਦੇ ਹੋ ਚੱਲੇ। ਮੇਰਾ ਤਾਂ ਇਰਾਦਾ ਇਹੀ ਆ ਕਿ ਇਹਨੂੰ ਵੀ ਸੀਡ 'ਚ ਰੱਖ ਦਾਂਗੇ, ਕਿਉਂਕਿ ਨਵਾਂ ਬੀ ਆ, ਨਵੇਂ ਬੀ ਨੂੰ ਕੀ ਹੁੰਦਾ ਸੀਡ ਦਾ ਨਾ। ਦੇਖ ਲਓ, ਐਡਾ ਐਡਾ ਆਲੂ ਹੋਇਆ ਲੰਬਾ ਲੰਬਾ, ਪੂਰੀ ਵਧੀਆ ਲੰਬੀ ਚਾਲ ਦਾ ਡਾਇਮੰਡ ਆ। ਦੇਖ ਲਓ, ਲੈ। ਸਾਰਾ ਵਧੀਆ ਵਾ ਗ੍ਰੇਡ। ਬਸ ਅੱਜ ਮੁੱਕ ਜਾਣਾ, ਰਹਿ ਗਿਆ 100-150 ਗੱਟੂ ਰਹਿ ਗਿਆ, 100-150 ਗੱਟੂ ਮੁੱਕ ਜਾਣਾ। ਫਿਰ ਉਸ ਤੋਂ ਬਾਅਦ ਕਰਾਂਗੇ LR ਦਾ ਸ਼ੁਰੂ। LR ਰਹਿੰਦਾ ਗ੍ਰੇਡ ਕਰਨ ਵਾਲਾ। LR ਤੋਂ ਬਾਅਦ ਫਿਰ ਨੰਬਰ ਆਊਗਾ ਪੁਖਰਾਜ ਦਾ। ਜਿੰਨਾ ਕੁ ਰਾਸ਼ਨ ਨਿਕਲਿਆ LR ਦਾ, ਉਹ ਆਪਾਂ ਸੀਡ ਨੂੰ ਦੇ ਦੇਣਾ, ਜਿਨ੍ਹਾਂ ਜਿਨ੍ਹਾਂ ਨੇ ਲੈਣਾ ਹੋਊਗਾ ਵੀਰਾਂ ਨੂੰ। ਤੇ ਬਾਕੀ ਆਪਾਂ ਉਹ ਕਰ ਦਾਂਗੇ, ਆਪਦਾ ਸੀਡ ਬਾਕੀ ਸਟੋਰ ਕਰ ਲਾਂਗੇ, ਇਦਾਂ ਕਰ ਦੇਣਾ।
ਇਹ 5630 ਤਾਂ ਟਰਾਲੀ ਨੂੰ ਬਾਹਲਾ ਵਧੀਆ ਚੱਲਦਾ। 5630 ਵਰਗੀ ਨਹੀਂ ਰੀਸ ਟਰਾਲੀ ਨੂੰ ਚੱਲਣ ਦੀ ਕਿਸੇ। 5630 ਹੋ ਗਿਆ, 56 3630 ਹੋ ਗਿਆ ਹਨਾ। ਇਹ ਸਾਰੇ ਟਰੈਕਟਰ ਟਰਾਲੀ ਨੂੰ ਜਿੰਨਾ ਵਧੀਆ ਚੱਲਦੇ ਆ, ਓਨਾ ਕੋਈ ਵਧੀਆ ਨਹੀਂ ਚੱਲਦਾ। ਜੌਨ ਡੀਅਰ ਟਰਾਲੀ ਨੂੰ ਨਹੀਂ ਓਨਾ ਬੈਸਟ ਚੱਲਦਾ। ਚਲੋ ਹਲਾਂ ਹੁਲਾਂ ਦੀ ਵਾਹੀ, ਰੋਟਾਵੇਟਰਾਂ ਨੂੰ, ਉਹਨਾਂ ਨੂੰ ਸਹੀ ਆ, ਪਰ ਟਰਾਲੀ ਦੇ ਚੱਲਣ ਦੇ ਹੱਕ ਦੇ ਵਿੱਚ ਤਾਂ 5630, ਜਿਵੇਂ ਨਿਊ ਹਾਲੈਂਡ ਦੀ ਲੰਬੀ ਸ਼ੋ ਵਰਗੇ ਹੋ ਗਏ, 6055 ਹੋ ਗਿਆ, ਅਰਜਨ ਵੈਲੀ ਹੋ ਗਿਆ, ਅਰਜਨ ਵੀ ਨਹੀਂ ਮੂਹਰੋਂ ਹਿੱਲਦਾ। ਤੇ ਇਹ ਤਾਂ ਵਧੀਆ ਚੱਲਦੇ ਆ। ਉਹ ਸਾਲਾ ਡਬਲ ਹਿੱਸੇ ਵਾਲੀ ਦਾ ਨਜ਼ਾਰਾ ਬਹੁਤ ਆ, ਇੱਕ ਤਾਂ ਮਾਲ ਵਧੀਆ ਜਾਂਦਾ, ਇੱਕ ਰੋਡ ਤੇ ਲੈ ਕੇ ਜਾਣ ਨੂੰ ਸੌਖੀ ਆ, ਨਜ਼ਾਰੇਦਾਰ ਆ ਪੂਰੀ ਟਰਾਲੀ। ਇਹ ਹੁਣ ਆਪਣੇ 710 ਗੱਟੂ ਪਏ ਹੋਏ।